ਸੰਗਰੂਰ ਤੋਂ ਲੋਕ ਸਭਾ ਟਿਕਟ ਨਾ ਮਿਲਣ ਤੇ ਕਾਂਗਰਸ ਪਾਰਟੀ ਨਾਲ ਨਾਰਾਜ਼ ਚੱਲ ਰਹੇ ਧੂਰੀ ਤੋਂ ਸਾਬਕਾ ਐਮਐਲਏ dalvir Singh Goldy ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਮੌਜੂਦਗੀ ਵਿੱਚ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਇਸ ਬਾਰੇ ਬੋਲਦਿਆਂ ਸੀਨੀਅਰ ਕਾਂਗਰਸੀ ਆਗੂ Partap Singh Bajwa ਨੇ dalvir Singh Goldy ਨੂੰ ਖਰੀਆਂ ਖਰੀਆਂ ਸੁਣਾ ਦਿੱਤੀਆਂ।
ਆ ਜਿਹੜੀ ਨਵੀਂ ਕੁੱਕੜੀਆਂ ਵਾਲੀ ਬਿਮਾਰੀ ਪਈ ਹੈ, ਜਿਹਦੇ ਵਿੱਚ ਪਤਾ ਹੀ ਕੋਈ ਨਹੀਂ ਲੱਗਦਾ ਕਿ ਸਵੇਰੇ ਕਿੱਥੇ ਤੇ ਸ਼ਾਮ ਨੂੰ ਕਿੱਥੇ। ਆ ਇੱਕ ਗੁਆਂਢੀ ਗਿਆ ਜੀ, ਉਹ ਗੋਲਡੀ ਜਿਹਾ ਛੋਟਾ ਜਿਹਾ ਮੁੰਡਾ ਇੱਕ ਯੂਨੀਵਰਸਿਟੀ ਚੋਂ ਨਿਕਲਿਆ, ਟਿਕਟ ਦੋ ਵਾਰ ਦੇਤੀ, ਐਮਐਲਏ ਬਣਾਤਾ, ਹਵਾ ਖਰਾਬ ਹੋ ਗਈ। ਮੈਂ ਅੱਜ ਤੁਹਾਡੀ ਪ੍ਰੈਸ ਕਾਨਫਰੰਸ, ਗਾਂਧੀ ਸਾਹਿਬ, ਇੱਥੇ ਪਹਿਲੇ ਪ੍ਰੈਸ ਨੂੰ ਦੱਸਿਆ ਕਿ ਇਹਦਾ ਸੌਦਾ ਹੋ ਗਿਆ ਜੇ ਆਪ ਨਾਲ। ਹੁਣ ਸੌਦਾ ਕੀ ਹੋਇਆ ਕਿ meet hayar ਐਮਪੀ ਬਣ ਜਾਏਗਾ ਤਾਂ ਤੈਨੂੰ ਬਰਨਾਲੇ ਦੀ ਸੀਟ ਲੜਾ ਦਾਂਗੇ। ਇਹ ਉਹ ਸੌਦਾ ਜੇ ਜਿਸ ਇੱਕ ਵਿਚਾਰੇ ਜੱਟ ਨੇ ਕੀਤਾ, ਉਹਦੀ ਮੱਝ ਨਿਕਲ ਗਈ ਸੀ ਘਰੋਂ। ਉਹਨੂੰ ਕਿਸੇ ਸਿਆਣੇ ਬੰਦੇ ਨੇ ਰਾਏ ਦਿੱਤੀ ਕਿ ਪੁਲਿਸ ਦੇ ਜ਼ਰੀਏ ਤੇ ਇਹਨਾਂ ਤੋਂ ਤੇ ਆਸ ਉਮੀਦ ਲਾਹ ਦਿਓ, ਇਹਨਾਂ ਨੇ ਕੋਈ ਮੱਝ ਲੱਭ ਕੇ ਨਹੀਂ ਦੇਣੀ, ਬਹੁਤੀ ਤਾਂ ਤੁਹਾਨੂੰ ਪਤਾ ਹੈ ਚੋਰਾਂ ਨਾਲ ਹੀ ਰਲੇ ਹੁੰਦੇ ਨੇ। ਤੇ ਤੂੰ ਐ ਕਰ, ਪਹਿਲੇ ਤੇ ਜਾ ਕੇ ਕਿਤੇ ਗੁਰਦੁਆਰਾ ਸਾਹਿਬ ਦੇ ਅਰਦਾਸ ਅਰਦੂਸ ਕਰਾ। ਉਹਨਾਂ ਨੇ ਅਰਦਾਸ ਕਰਾਈ ਕਿ 500 ਰੁਪਈਆ ਗੁਰੂ ਮਹਾਰਾਜ ਸਾਹਿਬ ਬਖਸ਼ਿਸ਼ ਕਰੋ, ਕਿਤੇ ਮੱਝ ਸਾਡੀ ਵਾਪਸ ਕਿਤੇ ਲੱਭ ਪਏ ਤੇ ਮੈਂ ਇੱਥੇ ਮੱਥਾ ਟੇਕ ਕੇ ਜਾਊਂਗਾ। ਹਫ਼ਤਾ ਕੁ ਟੱਪਿਆ, ਉਹ ਮੱਝ ਅਜੇ ਵੀ ਨਾ ਲੱਭੀ। ਫੇਰ ਮੰਦਰ ਨੂੰ ਤੁਰ ਪਿਆ, ਉੱਥੇ ਜਾ ਕੇ 500 ਰੁਪਏ ਦਾ ਵਾਅਦਾ ਕਰ ਦਿੱਤਾ ਕਿ ਜੇ ਮੱਝ ਲੱਭੇਗੀ ਤੇ 500 ਰੁਪਈਆ ਵਾਰ ਕੇ ਜਾਊਂ। ਫਿਰ ਮਸਜਿਦ ਨੂੰ ਤੁਰ ਪਿਆ, ਫਿਰ ਗਿਰਜਾ ਘਰ ਨੂੰ ਤੁਰ ਪਿਆ। ਜਿੱਦਣ ਗਿਰਜਾ ਘਰ ਮੱਥਾ ਟੇਕਣ ਲੱਗਾ ਤੇ ਜਿਹੜਾ ਉਹਦਾ ਯਾਰ ਸੀ ਸਿਆਣਾ ਜਿਹਾ ਗਾਂਧੀ ਸਾਹਿਬ, ਸੋਹਣ ਸਿੰਘ ਉਹਦਾ ਨਾਮ ਸੀ, ਉਹ ਸੋਹਣ ਸਿੰਘ ਕਹਿੰਦਾ, ਕਾਕਾ 1500 ਦੀ ਮੱਝ ਸੀ ਤੇ 2000 ਤੱਕ ਤੇ ਆਪਾਂ ਇੱਥੇ ਮੱਥਾ ਟੇਕ ਚੱਲੇ ਆ। ਉਹ ਕਹਿੰਦਾ, ਮੱਝ ਦੇ ਸਿੰਗਾਂ ਨੂੰ ਤੇ ਹੱਥ ਪੈ ਲੈਂਦੇ, ਮੈਂ ਕੀ ਦੇਣਾ ਇਹਨਾਂ ਨੂੰ? ਉਹ ਇਹਨਾਂ ਕੋਲੋਂ ਕੀ ਲੱਭਦੇ ਹੋ ਸਾਰਿਆਂ ਨੂੰ?